ਪੰਨੇ ਪਲਟਦੇ ਪਲਟਦੇ ਇੱਕ ਮੁੰਡੇ ਤੇ ਕੁੜੀ ਦੀ ਦੋਸਤੀ ਹੋ ਜਾਂਦੀ ਹੈ। ਦੋਸਤੀ ਕਦੋਂ ਪਿਆਰ ਦੇ ਵਿੱਚ ਬਦਲ ਜਾਂਦੀ ਹੈ, ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ। ਫਿਰ ਉਹ ਫੈਸਲਾ ਕਰਦੇ ਨੇ ਇਕੱਠੇ ਰਹਿਣ ਦਾ, ਇਕੱਠੇ ਰਹਿਣ ਲੱਗਦੇ ਨੇ। ਪਰ ਕੁੜੀ ਅਕਸਰ ਹੀ ਗਾਇਬ ਹੋ ਜਾਇਆ ਕਰਦੀ ਸੀ, ਰਾਤ ਵੇਲੇ, ਦਿਨ ਵੇਲੇ। ਇੱਕ ਦਿਨ ਕੁੜੀ ਐਦਾਂ ਗਾਇਬ ਹੋਈ ਕਿ ਉਸ ਨੂੰ ਮੁੰਡੇ ਨੇ ਬੜਾ ਭਾਲਿਆ ਤੇ ਕੁੜੀ ਦੇ ਪਰਿਵਾਰ ਨੇ ਬੜਾ ਭਾਲਿਆ, ਪਰ ਉਹ ਮਿਲੀ ਨਹੀਂ। ਜਦੋਂ ਉਹ 96 ਦਿਨਾਂ ਬਾਅਦ ਮਿਲੀ ਤਾਂ ਇਹ ਖਬਰ ਸੁਣ ਕੇ ਸਾਰੇ ਜ਼ਿਲ੍ਹੇ ਦੇ, ਸਾਰੇ ਪ੍ਰਦੇਸ਼ ਦੇ ਲੋਕ ਹੈਰਾਨ ਸੀ। ਸਵਾਲ ਇਹ ਸੀ ਕਿ ਕੌਣ ਹੈ ਕੁੜੀ, ਕਿਉਂ ਗਾਇਬ ਹੋਈ, ਕਿੱਥੇ ਗਾਇਬ ਹੋਈ? ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਸੱਚੀ ਘਟਨਾ ਸ਼ੁਰੂ ਹੁੰਦੀ ਹੈ uttrakhand ਦੇ ਜ਼ਿਲ੍ਹਾ ਦੇਹਰਾਦੂਨ ਤੋਂ। ਇੱਕ ਕੁੜੀ haridwar ਦੇ ਜ਼ਿਲ੍ਹਾ ਕੰਖਲ ਦੇ ਪਿੰਡ ਜਮਾਲਪੁਰ ਦੇ ਵਿੱਚ ਰਹਿੰਦੀ ਸੀ। ਉਸ ਦੇ ਪਿਤਾ ਦਾ ਨਾਂ ਜ਼ਹੀਰ ਹਸਨ ਸੀ ਤੇ ਕੁੜੀ ਦਾ ਨਾਂ ਸਹਿਨੂਰ ਸੀ। 2017-18 ਵਿੱਚ ਇਹ ਕੁੜੀ ਆਪਣੇ ਘਰੋਂ ਨਿਕਲਦੀ ਹੈ ਤੇ ਘਰਦਿਆਂ ਨੂੰ ਕਹਿੰਦੀ ਹੈ ਕਿ ਮੈਂ ਨੌਕਰੀ ਕਰਨ ਜਾ ਰਹੀ ਹਾਂ। ਇਹ ਘਰਦਿਆਂ ਦੇ ਸੰਪਰਕ ਦੇ ਵਿੱਚ ਹੁੰਦੀ ਹੈ ਤੇ ਇਹ ਆਪਣੇ ਘਰਦਿਆਂ ਨੂੰ ਸਮੇਂ-ਸਮੇਂ ਤੇ ਪੈਸੇ ਵੀ ਭੇਜਦੀ ਹੈ। ਇਸ ਦੀ ਮਾਂ, ਜਿਸ ਦਾ ਨਾਂ ਸਹਿਰੂਲ ਸੀ, ਉਹ ਇਸ ਦੇ ਸੰਪਰਕ ਵਿੱਚ ਸੀ। ਅਕਸਰ ਹੀ ਉਹ ਇਸ ਨੂੰ ਫੋਨ ਕਰਦੀ, ਇਹ ਵੀ ਉਸ ਨੂੰ ਫੋਨ ਕਰਦੀ। ਤਕਰੀਬਨ 5 ਸਾਲ ਗੁਜ਼ਰ ਗਏ। 26 ਦਸੰਬਰ 2023 ਦਾ ਦਿਨ ਆ ਜਾਂਦਾ ਹੈ ਤੇ ਹੁਣ ਜਦੋਂ ਮਾਂ ਇਸ ਕੁੜੀ ਸਹਿਨੂਰ ਨੂੰ ਫੋਨ ਕਰਦੀ ਹੈ, ਸੰਪਰਕ ਕਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਇਸ ਨਾਲ ਸੰਪਰਕ ਨਹੀਂ ਹੁੰਦਾ। ਮਾਂ ਪਰੇਸ਼ਾਨ ਹੋ ਜਾਂਦੀ ਹੈ। ਮਾਂ ਇਸ ਦੇ ਹੋਰ ਜਾਣਨ ਵਾਲਿਆਂ ਨੂੰ ਫੋਨ ਕਰਦੀ ਹੈ ਤੇ ਉਹ ਵੀ ਕਹਿੰਦੇ ਆ ਕਿ ਸਾਨੂੰ ਨਹੀਂ ਪਤਾ ਸਹਿਨੂਰ ਕਿੱਥੇ ਹੈ। ਹੁਣ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਸਹਿਨੂਰ ਦਾ ਕੋਈ ਪਤਾ ਨਹੀਂ ਲੱਗਦਾ। ਥਾਣੇ ਦੇ ਵਿੱਚ ਇਤਲਾਹ ਦਿੱਤੀ ਜਾਂਦੀ ਹੈ, ਪਰ ਫਿਰ ਵੀ ਉਸ ਦਾ ਕੁਝ ਪਤਾ ਨਹੀਂ ਲੱਗਦਾ। ਸਹਿਨੂਰ ਦੀ ਮਾਂ ਤੇ ਪਿਤਾ ਦੋਨੋਂ ਇਸ ਨੂੰ ਥਾਂ-ਥਾਂ ਤੇ ਲੱਭਦੇ ਨੇ, ਪਰ ਕੋਈ ਪਤਾ ਨਹੀਂ ਲੱਗਦਾ। ਲਗਭਗ 1 ਮਹੀਨਾ ਲੰਘ ਜਾਂਦਾ ਹੈ। 29 ਜਨਵਰੀ 2024 ਨੂੰ ਪੁਲਿਸ ਵਾਲੇ ਕਹਿੰਦੇ ਨੇ ਕਿ ਤੁਸੀਂ ਇਸ ਥਾਣੇ ਦੇ ਵਿੱਚ ਨਹੀਂ, ਕੰਖਲ ਥਾਣੇ ਵਿੱਚ ਨਹੀਂ, ਤੁਸੀਂ ਆਪਣੀ ਰਿਪੋਰਟ ਪਟੇਲ ਨਗਰ ਥਾਣੇ ਦੇ ਵਿੱਚ ਲਿਖਵਾਓ, ਕਿਉਂਕਿ ਇਹ ਮਾਮਲਾ ਉੱਥੋਂ ਦਾ ਹੈ। ਤਾਂ ਮਾਤਾ ਪਿਤਾ ਪਟੇਲ ਨਗਰ ਥਾਣੇ ਦੇ ਵਿੱਚ ਆਪਣੀ ਰਿਪੋਰਟ ਲਿਖਾਉਂਦੇ ਨੇ। ਰਿਪੋਰਟ ਲਿਖਾਈ, ਪਰ ਪੁਲਿਸ ਨੇ ਇਸ ਰਿਪੋਰਟ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਤਾ। ਮਾਤਾ ਪਿਤਾ ਪਰੇਸ਼ਾਨ ਹੋ ਕੇ ਆਪਣੇ ਪਿੰਡ ਮੁੜ ਆਉਂਦੇ ਨੇ, ਪਰ ਪੁਲਿਸ ਨੇ ਇਹ ਜਾਣਕਾਰੀ ਜ਼ਰੂਰ ਜਟਾ ਲਈ ਸੀ ਜਿੱਥੇ ਸਹਿਨੂਰ ਰਹਿੰਦੀ ਸੀ ਉਸ ਦੇ ਨਾਲ ਕਿਹੜਾ ਲੜਕਾ ਰਹਿੰਦਾ ਸੀ।
ਫਿਰ ਇੱਕ ਮੁਖਬਰ 30 ਮਾਰਚ, ਤਕਰੀਬਨ ਰਿਪੋਰਟ ਲਿਖਾਉਣ ਤੋਂ 2 ਮਹੀਨੇ ਬਾਅਦ ਪੁਲਿਸ ਨੂੰ ਦੱਸਦਾ ਹੈ ਕਿ ਉਹ ਮੁੰਡਾ ਜੋ ਸਹਿਨੂਰ ਦੇ ਨਾਲ ਰਹਿੰਦਾ ਸੀ, ਉਹ ਉਸ ਕਮਰੇ ਦੇ ਵਿੱਚ ਆਇਆ ਹੋਇਆ ਹੈ। ਪੁਲਿਸ ਜਾਂਦੀ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਇਹ ਜੋ ਮਕਾਨ ਸੀ, ਇਹ ਪਟੇਲ ਨਗਰ ਦੀ ਸੰਸਕ੍ਰਿਤੀ ਵਿਹਾਰ ਕਲੋਨੀ ਦੇ ਵਿੱਚ ਸੀ। ਜਦੋਂ ਪੁਲਿਸ ਜਾਂਦੀ ਹੈ ਤਾਂ ਉਹ ਮੁੰਡਾ ਸਮਾਨ ਕਮਰੇ ਦੇ ਵਿੱਚੋਂ ਇਕੱਠਾ ਕਰ ਰਿਹਾ ਹੁੰਦਾ ਹੈ। ਪੁਲਿਸ ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਸ਼ੁਰੂ ਕਰਦੀ ਹੈ ਕਿ ਸਹਿਨੂਰ ਕਿੱਥੇ ਹੈ। ਉਹ ਮੁੰਡਾ ਕਹਿੰਦਾ ਕਿ ਉਹ ਤਾਂ ਅਕਸਰ ਹੀ ਗਾਇਬ ਹੋ ਜਾਇਆ ਕਰਦੀ ਸੀ, ਉਸ ਦਾ ਕਿਸੇ ਹੋਰ ਨਾਲ ਅਫੇਅਰ ਸੀ, ਉਸ ਦੇ ਨਾਲ ਚਲੀ ਗਈ ਹੋਊ। ਪਰ ਪੁਲਿਸ ਇੰਨੀ ਸੌਖੀ ਮੰਨਣ ਵਾਲੀ ਨਹੀਂ ਸੀ। ਪੁਲਿਸ ਨੇ ਉਸ ਨਾਲ ਸਖਤੀ ਕੀਤੀ ਤੇ ਉਸ ਨੂੰ ਕਿਹਾ ਕਿ ਸੱਚ ਸੱਚ ਦੱਸ, ਸਹਿਨੂਰ ਹੈ ਕਿੱਥੇ? ਰਸ਼ਿਦ, ਉਸ ਮੁੰਡੇ ਦਾ ਨਾਂ ਰਸ਼ਿਦ ਹੁੰਦਾ ਹੈ, ਉਹ ਆਪਣੀ ਜ਼ੁਬਾਨ ਖੋਲ੍ਹਦਾ ਹੈ, ਸਾਰੀ ਕਹਾਣੀ ਦੱਸਦਾ ਹੈ। ਉਹ ਦੱਸਦਾ ਹੈ ਕਿ ਮੈਂ 2018 ਦੇ ਵਿੱਚ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਐਕਟਿਵ ਸੀ, ਮੇਰੀਆਂ ਆਈਡੀਆਂ ਬਣਾਈਆਂ ਹੋਈਆਂ ਸੀ। ਇੱਕ ਸੋਸ਼ਲ ਮੀਡੀਆ ਐਪ ਦੇ ਉੱਤੇ ਮੈਨੂੰ ਸਹਿਨੂਰ ਦੀ ਆਈਡੀ ਦਿਖੀ ਤੇ ਮੈਂ ਇਸ ਦੇ ਨਾਲ ਚੈਟ ਕਰਨ ਲੱਗਾ, ਇਹ ਵੀ ਮੇਰੇ ਨਾਲ ਚੈਟ ਕਰਨ ਲੱਗੀ। ਉਸ ਤੋਂ ਬਾਅਦ ਸਾਡੀ ਦੋਸਤੀ ਹੋ ਗਈ। ਫਿਰ ਅਸੀਂ ਵੀਡੀਓ ਕਾਲ ਕਰਨ ਲੱਗੇ, ਫਿਰ ਅਸੀਂ ਇੱਕ ਦੂਜੇ ਨੂੰ ਫੋਨ ਕਰਨ ਲੱਗੇ ਤੇ ਹੁਣ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ ਸੀ। ਇਸ ਗੱਲ ਨੂੰ ਤਕਰੀਬਨ 5 ਸਾਲ ਹੋ ਜਾਂਦੇ ਨੇ। 18 ਦੇ ਵਿੱਚ ਇਹਨਾਂ ਦੀ ਦੋਸਤੀ ਹੁੰਦੀ ਹੈ ਤੇ ਸਤੰਬਰ 2023 ਆ ਜਾਂਦਾ ਹੈ। ਤਾਂ ਰਸ਼ਿਦ ਸਹਿਨੂਰ ਨੂੰ ਕਹਿੰਦਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ। ਤਾਂ ਇਹ ਕਹਿੰਦੀ ਹੈ ਕਿ ਤੂੰ ਇੱਥੇ ਆ ਜਾ, ਮੇਰੇ ਕੋਲ ਆ ਜਾ। ਰਸ਼ਿਦ ਬਾਗੋਵਾਲੀ Uttar Pradesh ਦਾ ਰਹਿਣ ਵਾਲਾ ਸੀ, ਜੋ ਕਿ ਚੌਂਕੀ ਨਵੀਂ ਮੰਡੀ, ਜ਼ਿਲ੍ਹਾ ਮੁਜ਼ੱਫਰਪੁਰ ਵਿੱਚ ਸਥਿਤ ਹੈ। ਸਹਿਨੂਰ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਕੋਲ ਆ ਜਾ ਤੇ ਫਿਰ ਰਸ਼ਿਦ ਇਸ ਕੋਲ ਪਟੇਲ ਨਗਰ ਦੇ ਵਿੱਚ ਆ ਜਾਂਦਾ ਹੈ, uttrakhand ਦੇ ਵਿੱਚ। ਤਾਂ ਇਹ ਦੋਨੋਂ ਕਿਰਾਏ ਤੇ ਕਮਰਾ ਲੈ ਕੇ ਰਹਿਣ ਲੱਗਦੇ ਨੇ। ਪਰ ਸਹਿਨੂਰ ਅਕਸਰ ਹੀ ਗਾਇਬ ਹੋ ਜਾਇਆ ਕਰਦੀ ਸੀ, ਰਾਤ ਨੂੰ ਚਲੀ ਜਾਇਆ ਕਰਦੀ ਸੀ, ਦਿਨ ਵਿੱਚ ਚਲੀ ਜਾਇਆ ਕਰਦੀ ਸੀ। ਰਸ਼ਿਦ ਉਸ ਤੋਂ ਅਕਸਰ ਹੀ ਪੁੱਛਦਾ ਕਿ ਤੂੰ ਕਿੱਥੇ ਜਾਂਦੀ ਹੈ, ਪਰ ਉਸ ਨੇ ਕਦੇ ਵੀ ਰਸ਼ਿਦ ਨੂੰ ਇਹ ਨਹੀਂ ਦੱਸਿਆ ਸੀ ਕਿ ਮੈਂ ਕਿੱਥੇ ਜਾਂਦੀ ਹਾਂ। ਪਰ ਰਸ਼ਿਦ ਜਾਣਨਾ ਚਾਹੁੰਦਾ ਸੀ ਕਿ ਸਹਿਨੂਰ ਜਾਂਦੀ ਕਿੱਥੇ ਹੈ, ਕੀ ਕਰਦੀ ਹੈ, ਕੀ ਨੌਕਰੀ ਕਰਦੀ ਹੈ, ਪਰ ਉਸ ਨੇ ਕਦੇ ਵੀ ਰਸ਼ਿਦ ਨੂੰ ਦੱਸਿਆ ਨਹੀਂ ਸੀ। 2023 ਦਾ ਸਤੰਬਰ ਮਹੀਨਾ ਲੰਘਦਾ ਹੈ, ਅਕਤੂਬਰ ਲੰਘਦਾ ਹੈ, ਨਵੰਬਰ ਲੰਘਦਾ ਹੈ, ਦਸੰਬਰ ਆ ਜਾਂਦਾ ਹੈ। 26-27 ਦਸੰਬਰ ਦੀ ਰਾਤ ਨੂੰ ਸ਼ਹਿਨੂਰ ਰਾਤ ਦੇ ਤਕਰੀਬਨ 2 ਵਜੇ ਆਉਂਦੀ ਹੈ ਤੇ ਗੇਟ ਖੜਕਾਉਂਦੀ ਹੈ। ਰਸ਼ਿਦ ਉਸ ਦੀ ਉਡੀਕ ਕਰ ਰਿਹਾ ਸੀ, ਉਹ ਸੁੱਤਾ ਨਹੀਂ ਸੀ ਤੇ ਉਹ ਸੋਚਦਾ ਸੀ ਕਿ ਅੱਜ ਮੈਂ ਇਸ ਤੋਂ ਪੁੱਛ ਕੇ ਹੀ ਰਹਾਂਗਾ ਕਿ ਇਹ ਕਿੱਥੇ ਜਾਂਦੀ ਹੈ, ਕੀ ਕਰਦੀ ਹੈ। ਤਾਂ ਰਸ਼ਿਦ ਦਰਵਾਜ਼ਾ ਖੋਲ੍ਹਦਾ ਹੈ, ਸ਼ਹਿਨੂਰ ਅੰਦਰ ਆਉਂਦੀ ਹੈ। ਉਹ ਉਸ ਨੂੰ ਪੁੱਛਦਾ ਹੈ ਕਿ ਤੂੰ ਕਿੱਥੋਂ ਆਈ ਹੈ? ਤਾਂ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਕੀ ਲੈਣਾ ਹੈ? ਪਰ ਰਸ਼ਿਦ ਕਹਿੰਦਾ ਹੈ ਕਿ ਨਹੀਂ, ਤੂੰ ਮੈਨੂੰ ਦੱਸ, ਮੈਂ ਤੈਨੂੰ ਪਿਆਰ ਕਰਦਾ। ਪਰ ਸ਼ਹਿਨੂਰ ਕਹਿੰਦੀ ਹੈ ਕਿ ਮੈਂ ਤੈਨੂੰ ਨਹੀਂ ਦੱਸ ਸਕਦੀ ਮੈਂ ਕਿੱਥੋਂ ਆਈ ਹਾਂ। ਇਸ ਗੱਲ ਤੇ ਉਹਨਾਂ ਦੀ ਬਹਿਸ ਹੋ ਜਾਂਦੀ ਹੈ। ਬਹਿਸ ਇੱਥੇ ਤੱਕ ਵੱਧ ਜਾਂਦੀ ਹੈ ਕਿ ਗੁੱਸੇ ਦੇ ਵਿੱਚ ਸ਼ਹਿਨੂਰ ਰਸ਼ਿਦ ਦੇ ਮੂੰਹ ਤੇ ਚਪੇੜ ਮਾਰਦੀ ਹੈ। ਰਸ਼ਿਦ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਸ਼ਹਿਨੂਰ ਦਾ ਗਲ ਦੱਬ ਦਿੰਦਾ ਹੈ। ਉਦੋਂ ਤੱਕ ਗਲ ਦੱਬ ਕੇ ਰੱਖਦਾ ਹੈ ਜਦੋਂ ਤੱਕ ਸ਼ਹਿਨੂਰ ਦੀ ਮੌਤ ਨਾ ਹੋ ਜਾਵੇ। ਸ਼ਹਿਨੂਰ ਦੀ ਮੌਤ ਹੋ ਜਾਂਦੀ ਹੈ ਤੇ ਰਸ਼ਿਦ ਹੁਣ ਪਰੇਸ਼ਾਨ ਸੀ। ਰਸ਼ਿਦ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਸ਼ਹਿਨੂਰ ਦੀ ਲਾਸ਼ ਦਾ ਹੁਣ ਕੀ ਕਰਾਂ। ਹੁਣ 27 ਦਸੰਬਰ 2023 ਦੀ ਸਵੇਰ ਹੋ ਜਾਂਦੀ ਹੈ, ਤਕਰੀਬਨ ਸਮਾਂ ਹੁੰਦਾ 10-11 ਵਜੇ ਦਾ। ਰਾਸ਼ਿਦ ਆਪਣੇ ਘਰੋਂ ਨਿਕਲਦਾ ਹੈ ਤੇ ਇੱਕ ਮਾਲ ਵਿੱਚ ਜਾਂਦਾ ਹੈ। ਉੱਥੋਂ ਇੱਕ ਵੱਡਾ ਬੈਗ ਖਰੀਦਦਾ ਹੈ। ਬੈਗ ਖਰੀਦ ਕੇ ਘਰ ਲੈ ਕੇ ਆਉਂਦਾ ਹੈ ਤੇ ਸ਼ਹਿਨੂਰ ਦੀ ਲਾਸ਼ ਉਸ ਬੈਗ ਵਿੱਚ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦੀ ਲਾਸ਼ ਉਸ ਬੈਗ ਵਿੱਚ ਨਹੀਂ ਪੈਂਦੀ। ਤਾਂ ਫਿਰ ਉਹ ਸ਼ਹਿਨੂਰ ਦੀ ਲਾਸ਼ ਦੇ ਹੱਥ ਪੈਰ ਤੋੜਦਾ ਹੈ ਤੇ ਉਸ ਨੂੰ ਮਰੋੜ ਕੇ ਬੈਗ ਦੇ ਵਿੱਚ ਪਾ ਲੈਂਦਾ ਹੈ ਤੇ ਆਪਣੇ ਸਕੂਟਰ ਦੇ ਪਿੱਛੇ ਇਸ ਬੈਗ ਨੂੰ ਬੰਨ੍ਹ ਕੇ Uttar Pradesh ਵੱਲ ਚੱਲ ਪੈਂਦਾ ਹੈ। ਰਸਤੇ ਦੇ ਵਿੱਚ ਉਹ ਚੈੱਕ ਪੋਸਟ ਵੀ ਆਉਂਦੀ ਹੈ, ਪਰ ਉਹ ਚੈੱਕ ਪੋਸਟ ਨੂੰ ਪਾਰ ਕਰ ਜਾਂਦਾ ਹੈ। ਹੁਣ ਉਹ Uttar Pradesh ਦੇ ਵਿੱਚ ਦਾਖਲ ਹੋ ਗਿਆ ਸੀ। ਅੱਗੇ ਜਾਂਦਾ ਜਾਂਦਾ ਉਹ ਸਹਾਰਨਪੁਰ ਦੇ ਬਿਹਾਰੀਗੜ੍ਹ, ਜੋ ਕਿ ਇੱਕ ਜੰਗਲੀ ਇਲਾਕਾ ਹੈ, ਕਈ ਕਿਲੋਮੀਟਰ ਤੱਕ ਉੱਥੇ ਜੰਗਲੀ ਜੰਗਲ ਹੈ, ਉੱਥੇ ਪਹੁੰਚਦਾ ਹੈ। ਉੱਥੇ ਪਹੁੰਚ ਕੇ ਇੱਕ ਸੁੰਨ ਸਰਾਣ ਜਗ੍ਹਾ ਦੇ ਉੱਤੇ ਉਸ ਬੈਗ ਨੂੰ ਸਿੱਟ ਦਿੰਦਾ ਹੈ। ਸਿੱਟਣ ਤੋਂ ਬਾਅਦ ਆਪਣੀ ਭੈਣ ਦੇ ਘਰੇ ਚਲਿਆ ਜਾਂਦਾ ਹੈ। ਜਦੋਂ ਸ਼ਹਿਨੂਰ ਗਾਇਬ ਹੁੰਦੀ ਹੈ ਤਾਂ ਉਸ ਤੋਂ ਬਾਅਦ ਸ਼ਹਿਨੂਰ ਦੀ ਮਾਂ ਰਸ਼ਿਦ ਨੂੰ ਫੋਨ ਕਰਦੀ ਹੈ ਕਿ ਸ਼ਹਿਨੂਰ ਕਿੱਥੇ ਹੈ, ਪਰ ਇਹ ਕਹਿ ਦਿੰਦਾ ਕਿ ਉਹ ਤਾਂ ਅਕਸਰ ਹੀ ਗਾਇਬ ਹੋ ਜਾਇਆ ਕਰਦੀ ਸੀ, ਗਈ ਹੋਵੇਗੀ ਕਿਸੇ ਦੇ ਨਾਲ। 2 ਦਿਨ ਤਾਂ ਰਸ਼ਿਦ ਉਸ ਤੋਂ ਬਾਅਦ ਆਪਣਾ ਫੋਨ ਔਨ ਰੱਖਦਾ ਹੈ, ਪਰ ਫਿਰ ਇਹ ਫੋਨ ਨੂੰ ਬੰਦ ਕਰ ਦਿੰਦਾ ਹੈ ਤੇ ਮਾਂ-ਬਾਪ ਆਪਣੀ ਧੀ ਨੂੰ ਲੱਭਣ ਲਈ ਇੱਧਰ ਉੱਧਰ ਭਟਕਦੇ ਰਹੇ।
29 ਜਨਵਰੀ 2024 ਨੂੰ FIR ਦਰਜ ਕਰਵਾਈ ਤੇ 30 ਜਨਵਰੀ 2024 ਨੂੰ ਰਸ਼ਿਦ ਆਪਣੇ ਆਪ ਹੀ ਉਸ ਕਮਰੇ ਉੱਤੇ ਆ ਗਿਆ। ਜੇ ਰਸ਼ਿਦ ਕਮਰੇ ਤੇ ਨਾ ਆਉਂਦਾ ਤਾਂ ਪਤਾ ਹੀ ਨਹੀਂ ਇਸ ਕੇਸ ਨੂੰ ਸੁਲਝਣ ਤੇ ਕਿੰਨਾ ਕੁ ਟਾਈਮ ਲੱਗਦਾ, ਸੁਲਝਦਾ ਜਾਂ ਨਾ ਸੁਲਝਦਾ। 96 ਦਿਨਾਂ ਬਾਅਦ ਪੁਲਿਸ ਪਾਰਟੀ ਰਾਸ਼ਿਦ ਦੀ ਨਿਸ਼ਾਨਦੇਹੀ ਤੇ ਉਸ ਜਗ੍ਹਾ ਤੇ ਜਾਂਦੀ ਹੈ ਜਿੱਥੇ ਰਾਸ਼ਿਦ ਨੇ ਸਹਿਨੂਰ ਦੀ ਲਾਸ਼ ਪਾ ਕੇ ਉਹ ਬੈਗ ਸੁੱਟਿਆ ਸੀ ਤੇ ਉਹ ਬੈਗ ਮਿਲ ਜਾਂਦਾ ਹੈ। ਜਦੋਂ ਬੈਗ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਸਹਿਨੂਰ ਦੀ ਲਾਸ਼ ਸੜ ਚੁੱਕੀ ਸੀ, ਉਸ ਦੀ ਕੋਈ ਪਹਿਚਾਣ ਨਹੀਂ ਆ ਰਹੀ ਸੀ ਤੇ ਉਸ ਦਾ DNA sample ਭੇਜਿਆ ਜਾਂਦਾ ਹੈ ਕਿ ਇਹ ਲਾਸ਼ ਵਾਕਈ ਹੀ ਸ਼ਹਿਨੂਰ ਦੀ ਹੈ, ਕਿਸੇ ਹੋਰ ਦੀ ਤਾਂ ਨਹੀਂ। ਦੱਸਿਆ ਜਾਂਦਾ ਕਿ ਸ਼ਹਿਨੂਰ ਦੀ ਉਮਰ 24 ਸਾਲ ਸੀ ਤੇ ਰਾਸ਼ਿਦ ਦੀ ਉਮਰ 23 ਸਾਲ ਸੀ। ਸੋ ਇਹ ਜੋ ਕਹਾਣੀ ਹੈ, ਇਹ ਜੋ ਸੱਚੀ ਘਟਨਾ, ਇਹ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਇਸ ਦਾ ਮਕਸਦ ਇਹ ਹੈ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਆਲੇ ਦੁਆਲੇ ਕੀ ਹੋ ਰਿਹਾ, ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ, ਤਾਂ ਜੋ ਆਪਾਂ ਹਮੇਸ਼ਾ ਸਤਰਕ ਰਹੀਏ, ਜਾਗਦੇ ਰਹੀਏ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।